ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਕੀ ਹਾਲ ਚਾਲ ਜੀ ਸਾਰੇ ਕਿਸਾਨ ਭਰਾਵਾਂ ਦਾ? ਜਿੰਨੇ ਭਰਾ ਸਾਡੇ YouTube channel ਨਾਲ ਜੁੜੇ ਆ, ਸਭ ਦਾ ਧੰਨਵਾਦ ਜੀ। ਅੱਜ ਆਪਾਂ ਗੱਲ ਕਰਾਂਗੇ ਕਿਸਾਨ ਭਰਾਵੋ ਹੌਪਰ ਬਾਰੇ, B P H ਕੀ ਆ, ਤੇਲਾ ਕੀ ਆ, ਹੌਪਰ ਕੀ ਆ। ਵੀਡੀਓ ਐਂਡ ਤੱਕ ਬਣੇ ਰਹੋ। ਜਿਹੜੇ ਭਰਾ ਚੈਨਲ ਦੇ ਨਾਲ ਪਹਿਲੀ ਵਾਰ ਜੁੜੇ ਆ, ਵੀਡੀਓ ਦੇਖ ਰਹੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ, ਹੁਣ ਵੱਧਦੇ ਹਾਂ ਆਪਾਂ ਅੱਗੇ ਵੀਡੀਓ ਵੱਲ। ਅੱਜ ਦੀ ਵੀਡੀਓ ਉਹਨਾਂ ਕਿਸਾਨ ਭਰਾਵਾਂ ਲਈ ਆ ਜਿੰਨਾ ਝੋਨਾ ਡਿੱਗ ਪੈਂਦਾ, ਜਿੰਨਾ ਝੋਨੇ ਵਿੱਚ ਤੇਲਾ ਆਉਂਦਾ, ਝੋਨੇ ਵਿੱਚ ਦੌੜੀਆਂ ਪੈ ਜਾਂਦੀਆਂ, ਸੁੱਕ ਜਾਂਦਾ। ਸਾਹਮਣੇ ਸਕਰੀਨ 'ਤੇ ਫੋਟੋ ਵੀ ਚੱਲੀ ਜਾਂਦੀ ਆ। ਇਸ ਤਰ੍ਹਾਂ ਝੋਨਾ ਡਿੱਗ ਪੈਂਦਾ, ਸੁੱਕ ਜਾਂਦਾ, ਤਾਂ ਉਹਦੇ ਵਾਸਤੇ ਕਿਹੜੀ ਸਪਰੇਅ ਕਰਨੀ ਹੈ, ਕਿੰਨੀ ਡੋਜ਼ ਵਾਲੀ ਕਰਨੀ ਅਤੇ ਕਦੋਂ ਕਰਨੀ ਆ, ਸਾਰਾ ਵੀਡੀਓ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਕਿਸਾਨ ਭਰਾਵਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਝੋਨਾ ਜਦੋਂ ਪੱਕ ਜਾਂਦਾ ਆਪਾਂ ਉਦੋਂ ਸਪਰੇਅ ਕਰਦੇ ਹਾਂ, ਅਤੇ ਕਈ ਕਿਸਾਨ ਭਰਾ ਪਹਿਲਾਂ ਸਸਤੀ ਦਵਾਈ ਕਰ ਦਿੰਦੇ ਆ, ਫਿਰ ਬਾਅਦ 'ਚ ਮਹਿੰਗੀ ਕਰ ਦਿੰਦੇ ਆ, ਫਿਰ ਵੀ ਆਪਾਂ ਨੂੰ ਰਿਜ਼ਲਟ ਜ਼ੀਰੋ ਮਿਲਦਾ, ਰਿਜ਼ਲਟ ਨਹੀਂ ਪ੍ਰੋਪਰ ਮਿਲਦਾ ਆਪਾਂ ਨੂੰ। ਆਪਾਂ ਸਹੀ ਸਟੇਜ ਦਵਾਈ ਕਰਨ ਦੀ ਕਦੋਂ ਆ, ਇਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਜੇ ਗੱਲ ਕਰੀਏ ਹੌਪਰ ਜਾਂ ਤੇਲਾ ਜ਼ਿਆਦਾ ਇਹ ਆਉਂਦਾ ਕਦੋਂ ਆ ਅਤੇ ਇਹਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ ਆਪਾਂ, ਕਿਹੜੀਆਂ ਦਵਾਈਆਂ ਦੇ ਵਾਸਤੇ, ਇਹ ਵੀ ਦੱਸਾਂਗੇ। ਆਪਾਂ ਕੋਈ ਕਿਸੇ ਕੰਪਨੀ ਦੀ ਸਿਫਾਰਸ਼ ਨਹੀਂ ਕਰਦੇ, ਕਿਸੇ ਦਵਾਈ ਦੀ ਸਿਫਾਰਸ਼ ਨਹੀਂ ਕਰਦੇ। ਆਪਾਂ ਤੁਹਾਨੂੰ ਦੱਸਾਂਗੇ ਵੀ ਚੰਗੀਆਂ ਦਵਾਈਆਂ ਕਿਹੜੀਆਂ ਕੰਟਰੋਲ ਕਰ ਸਕਦੇ ਹਾਂ ਆਪਾਂ। ਅਤੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਆਪਾਂ ਤੇਲਾ ਹੌਪਰ ਇਹ ਆਉਂਦਾ ਕਦੋਂ ਆ, ਇਹ ਸਮੱਸਿਆ ਪਹਿਲੀ ਗੱਲ ਤਾਂ ਕਿਸਾਨ ਵੀਰੋ ਜਿੱਥੇ ਆਪਣੇ ਜ਼ਿਆਦਾ ਨਹਿਰੀ ਪਾਣੀ ਲੱਗਦਾ ਜਾਂ ਕੋਈ ਨਹਿਰ ਜਾਂਦੀ ਹੈ, ਛਾਂ ਹੁੰਦੀ ਹੈ, ਉੱਥੇ ਸਿੱਲ ਰਹਿੰਦੀ ਜ਼ਿਆਦਾ, ਯੂਰੀਆ ਆਪਾਂ ਜ਼ਿਆਦਾ ਦਿੰਦੇ ਹਾਂ, ਝੋਨੇ ਦੀ ਹਾਈਟ ਜ਼ਿਆਦਾ ਵੱਧ ਜਾਂਦੀ ਆ, ਨਮੀ ਦੀ ਮਾਤਰਾ ਜ਼ਿਆਦਾ ਵੱਧ ਜਾਂਦੀ ਆ, ਉੱਥੇ ਇਹ ਸਮੱਸਿਆ ਜ਼ਿਆਦਾਤਰ ਆਉਂਦੀ ਆ। ਇਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਬਹੁਤ ਆਸਾਨ ਤਰੀਕੇ ਨਾਲ। ਹਰੇ ਭਰੇ ਝੋਨੇ 'ਤੇ ਇਹਨੂੰ ਸਪਰੇਅ ਕਰਕੇ ਆਪਾਂ ਕੰਟਰੋਲ ਕਰ ਸਕਦੇ ਹਾਂ। ਪਹਿਲਾਂ ਪਹਿਲੀ ਗੱਲ ਤਾਂ ਕਿਸਾਨ ਭਰਾਵੋ ਤਰੀਕਾ ਇਹ ਵੀ ਕੰਟਰੋਲ ਕਿਵੇਂ ਕਰਨਾ। ਪਹਿਲਾਂ ਤਾਂ ਝੋਨੇ ਨੂੰ ਤੁਸੀਂ ਸੱਠ ਪੈਂਹਠ ਦਿਨਾਂ ਤੱਕ ਹੋ ਜਾਂਦਾ, ਉਸ ਤੋਂ ਪਹਿਲਾਂ ਪਹਿਲਾਂ ਝੋਨੇ ਨੂੰ ਪਾਣੀ ਸੁਕਾ ਸੁਕਾ ਕੇ ਲਾਉਂਦੇ ਰਹੋ ਤਾਂ ਜੋ ਸਿੱਲ ਘੱਟ ਬਣੇ, ਸਲਾਬ ਘੱਟ ਹੋਵੇ, ਹੌਪਰ ਦੀ ਸਮੱਸਿਆ ਨਾ ਹੀ ਆਵੇ। ਦੂਸਰੀ ਗੱਲ, ਜੇ ਫਿਰ ਵੀ ਆਪਣੇ ਵਾਰ-ਵਾਰ ਸਮੱਸਿਆ ਆਉਂਦੀ ਹੈ, ਇਹਨੂੰ ਕੰਟਰੋਲ ਕਿਵੇਂ ਕਰਨਾ, ਤਾਂ ਤੁਸੀਂ ਹਰੇ ਝੋਨੇ ਉੱਪਰ ਕੋਟੇਵਾ ਕੰਪਨੀ ਦੀ ਪੈਕਸਾ ਲਾਉਣ ਸਪਰੇਅ ਕਰ ਸਕਦੇ ਹੋ। ਇਹਦੀ ਡੋਜ਼ ਆ ਚੁਰਾਨਵੇਂ ਐਮ ਐਲ ਪ੍ਰਤੀ ਏਕੜ ਕਿੱਲਾ, ਚੁਰਾਨਵੇਂ ਐਮ ਐਲ ਕਿੱਲੇ ਦੀ ਆ। ਘੱਟੋ ਘੱਟ ਤੁਸੀਂ ਸੌ ਤੋਂ ਸਵਾ ਸੌ ਲੀਟਰ ਪਾਣੀ ਸਪਰੇਅ ਲਾਉਣਾ ਹੀ ਲਾਉਣਾ। ਦੂਸਰੀ ਜੇ ਗੱਲ ਕਰੀਏ ਆਪਾਂ, ਇਹ ਸਹੀ ਸਟੇਜ ਆ, ਆਪਾਂ ਜਦੋਂ ਆਪਣਾ ਝੋਨਾ ਗਭੋਲੇ 'ਚ ਹੋ ਜਾਂਦਾ, ਉਦੋਂ ਆਪਾਂ ਪੈਕਸਾ ਲਾਉਣ ਦੀ ਸਪਰੇਅ ਕਰ ਸਕਦੇ ਹਾਂ, ਚੁਰਾਨਵੇਂ ਐਮ ਐਲ ਡੋਜ਼ ਕਿੱਲੇ ਦੀ। ਹਰੇਪਨ 'ਤੇ ਜਿੰਨਾ ਆਪਾਂ ਕਰਾਂਗੇ ਦੋਸਤੋ, ਕਿਸਾਨ ਭਰਾਵੋ, ਉਨੀ ਫਾਇਦਾ, ਹਰੇ 'ਤੇ ਰਿਜ਼ਲਟ ਵੱਧ ਮਿਲੂਗਾ। ਕਿਸਾਨ ਭਰਾਵੋ, ਆਪਾਂ ਸਪਰੇਅ ਉਦੋਂ ਕਰਦੇ ਹਾਂ ਜਦੋਂ ਆਪਣੇ ਖੇਤ ਵਿੱਚ ਬਿਮਾਰੀ ਅਟੈਕ ਕਰ ਚੁੱਕੀ ਹੁੰਦੀ ਆ। ਆਪਾਂ ਅਟੈਕ ਕਰਨ ਤੋਂ ਪਹਿਲਾਂ ਕੰਟਰੋਲ ਕਰਨੀ ਆ, ਇਸ ਲਈ ਆਪਾਂ ਕੋਟੇਵਾ ਕੰਪਨੀ ਦੀ ਪੈਕਸਾ ਲਾਉਣ ਕਰ ਸਕਦੇ ਹਾਂ, ਚੁਰਾਨਵੇਂ ਐਮ ਐਲ ਡੋਜ਼। ਉਸ ਤੋਂ ਬਾਅਦ ਇੱਕ ਸਿੰਜੈਂਟਾ ਕੰਪਨੀ ਚੈਸ ਆਉਂਦੀ, ਜਿਵੇਂ ਸਾਰਿਆਂ ਨੂੰ ਪਤਾ ਹੀ ਹੋਵੇ, ਉਹਦੀ ਡੋਜ਼ ਹੈ ਇੱਕ ਸੌ ਵੀਹ ਐਮ ਐਲ, ਇੱਕ ਸੌ ਵੀਹ ਗ੍ਰਾਮ ਕਿੱਲਾ, ਇੱਕ ਸੌ ਵੀਹ ਗ੍ਰਾਮ ਕਿੱਲਾ ਡੋਜ਼ ਆ ਉਹਦੀ। ਉਹ ਵੀ ਤੁਸੀਂ ਝੋਨਾ ਜਦੋਂ ਆਪਣਾ ਨਸਾਰੇ ਟਾਈਮ 'ਤੇ ਹੁੰਦਾ, ਹਰੇਪਨ 'ਤੇ, ਉਦੋਂ ਆਪਾਂ ਕਰ ਸਕਦੇ ਹਾਂ, ਤਾਂ ਤਾਂ ਕਿ ਜੋ ਤੇਲੇ ਦੀ ਜਿਹੜੀ ਮਾਤਰਾ ਹੁੰਦੀ ਆ ਥੋੜ੍ਹੀ ਹੁੰਦੀ ਆ, ਸਟੇਜ ਉਹਦੀ ਗਿਣਤੀ ਥੋੜ੍ਹੀ ਹੁੰਦੀ ਆ, ਜਨਸੰਖਿਆ, ਉਹਨੂੰ ਆਪਾਂ ਤੁਰਤ ਤੋਂ ਕੰਟਰੋਲ ਕਰ ਸਕਦੇ ਹਾਂ। ਸਿੰਜੈਂਟਾ ਕੰਪਨੀ ਚੈਸ ਕਰ ਸਕਦੇ ਹੋ ਤੁਸੀਂ, ਇੱਕ ਸੌ ਵੀਹ ਗ੍ਰਾਮ ਡੋਜ਼ ਹੈ ਇਹਦੀ ਕਿੱਲੇ ਦੀ। ਹਰੇ ਝੋਨੇ 'ਤੇ ਪਹਿਲਾਂ ਸਪਰੇਅ ਕਰਨ ਦਾ ਫਾਇਦਾ, ਬਾਅਦ 'ਚ ਤਾਂ ਕੰਟਰੋਲ ਮਾਤਰਾ ਪੰਜਾਹ ਪਰਸੈਂਟ ਬਿਮਾਰੀ ਕੰਟਰੋਲ ਹੁੰਦੀ। ਕਿਸਾਨ ਭਰਾਵੋ, ਵੀਡੀਓ ਚੰਗੀ ਲੱਗੀ ਤਾਂ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।